ਦੇਖੋ ਜੀ, ਇਹ ਤਾਂ ਬੈਲਟ ਪੇਪਰ ਛਪਾ ਲਏ। ਕਿੱਥੇ ਬੈਲਟ ਪੇਪਰ ਛਪਾ ਲਏ ਜੀ? ਦੱਸੋ ਚੰਨੀ ਸਾਹਿਬ, ਕਿੱਥੇ ਬੈਲਟ ਪੇਪਰ ਛਪਾ ਲਏ ਅਸੀਂ? ਚੰਨੀ ਸਾਹਿਬ, ਤੁਸੀਂ ਲੈਣਾ ਕੀ ਹੈ ਨਾਲੇ ਲੋਕਾਂ ਦੇ ਵੋਟਾਂ ਤੋਂ? ਉੱਥੇ ਥੋੜਾ ਨਿਲਾਮ ਘਰ ਖੁੱਲਿਆ ਹੋਇਆ ਉੱਥੇ ਕਾਂਗਰਸ ਦਾ, ਉੱਥੇ ਪਰਚੀਆਂ ਨਿਕਲੀ ਜਾਂਦੀਆਂ ਨੇ, ਤੁਸੀਂ ਆਪਣੀਆਂ ਪਰਚੀਆਂ ਪੁਰਚੀਆਂ ਪਾਓ ਉੱਥੇ ਜਾ ਕੇ। ਜੇ ਪਹਿਲਾਂ ਕਿਸੇ ਹੋਰ ਨੂੰ ਨਿਕਲੇ ਕੁਰਸੀ ਸੀਐਮ ਦੀ, ਕੋਈ ਰੇਟ ਵੱਧ ਚੱਕਦਾ ਕਿਸੇ ਨੇ, ਫਿਰ ਕੀ ਕਰੋਗੇ ਤੁਸੀਂ? ਉੱਥੇ ਜਾ ਕੇ ਗੌਰ ਰੱਖੋ, ਉੱਥੇ ਕੋਈ ਐ ਪਰਚੀ ਵੱਧ ਪਾ ਗਿਆ, ਕੋਈ 4 ਪਾ ਦੂ, 5 ਪਾ ਦੂਗਾ ਕੋਈ। ਜੇ ਸੀਐਮ ਦੀ ਨਹੀਂ ਮਿਲਦੀ, ਦੋ ਡਿਪਟੀ ਸੀਐਮ ਦਾ ਪੈਕੇਜ ਦੇਖ ਲਓ ਵੀ ਦੋ ਡਿਪਟੀ ਸੀਐਮ ਕਿੰਨੇ ਚ ਦਿੰਦੇ ਹੋ ਜੀ। ਉੱਥੇ ਲੱਗਿਆ ਹੋਇਆ, ਉੱਥੇ ਨਿਲਾਮੀ ਲੱਗੀ ਹੋਈ ਆ, ਤੁਸੀਂ ਇੱਥੇ ਫਿਰਦੇ ਹੋ ਵੋਟਾਂ ਦੀਆਂ ਗੱਲਾਂ ਕਰਦੇ। ਤੁਸੀਂ ਕੀ ਲੈਣਾ ਲੋਕਾਂ ਤੋਂ? ਤੁਸੀਂ ਲੋਕਾਂ ਦੇ ਮਸਲਿਆਂ 'ਚ ਕਦੇ ਆਏ ਤਾਂ ਹੈ ਨਹੀਂ। ਉਹ ਪਲੇਅਰ ਨੇ ਆਪ ਆ ਕੇ ਕਿਹਾ ਸੀ, ਉਹਦੇ ਬਾਪੂ ਨੇ ਵੀ ਆ ਕੇ ਸਾਨੂੰ 2 ਕਿਹਾ ਸੀ ਤੇ 2 ਲੱਖ ਤਾਂ ਕਿਹਾ ਨਹੀਂ ਹੋਣਾ। ਫਿਰ ਜਦੋਂ ਚੰਨੀ ਸਾਹਿਬ ਨੇ ਤਾਂ ਇਹ ਵੀ ਕਿਹਾ ਸੀਗਾ ਕਿ ਭਗਵੰਤ ਮਾਨ ਮੇਰੇ ਨਾਲ ਪ੍ਰਾਪਰਟੀ ਬਦਲਾ ਲੇ, ਮੈਂ ਕਿਹਾ ਵੀ ਅੱਜ ਵੀ ਬਦਲਾ ਲਾ। ਮੈਂ ਅੱਜ ਵੀ ਕਹਿਣਾ ਚੰਨੀ ਸਾਹਿਬ ਮੇਰੇ ਨਾਲ ਪ੍ਰਾਪਰਟੀ ਬਦਲਾ ਲਓ, ਪਰ ਭਾਣਜਿਆਂ ਦੀ ਵੀ ਨਾਲ ਬਦਲੂਗੀ, ਮੇਰੇ ਭਾਣਜੇ ਦੀ ਵੀ ਤੇ ਉਹਦੇ ਭਾਣਜੇ ਦੀ ਵੀ। ਜਿਨ੍ਹਾਂ ਦੇ ਘਰੋਂ 9-9 ਕਰੋੜ ਰੁਪਈਆ ਕੈਸ਼ ਲੱਭਦਾ ਹੈ, ਉਹ ਕਹਿੰਦੇ ਮੈਂ ਗਰੀਬਾਂ ਦਾ ਮਸੀਹਾ। 9 ਕਰੋੜ ਰੁਪਈਆ ਠੀਕਰੀਆਂ ਨਹੀਂ ਗਿਣੀਆਂ ਜਾਂਦੀਆਂ ਲੋਕਾਂ ਤੋਂ। ਸੋ ਇਹ ਨਾਮ ਦੇ ਮਸੀਹੇ ਨੇ ਇਹ ਸਾਰੇ। ਹੁਣ ਦੇਖੋ ਕਾਂਗਰਸ ਦੀ ਹਾਲਤ ਦੇਖ ਲਓ, ਚੰਨੀ ਇਸ ਗੱਲੋਂ ਖੁਸ਼ ਹੈ ਵੀ ਮੈਂ 500 ਕਰੋੜ ਵਾਲੀ ਚੀਜ਼ 350 ਕਰੋੜ ਚ ਲਈ, ਮੇਰਾ 150 ਕਰੋੜ ਬਚ ਗਿਆ। ਜਾਖੜ ਨੇ ਕਹਤਾ ਨਾ ਵੀ ਸਾਡੇ ਵੇਲੇ ਤਾਂ 350 ਰੇਟ ਹੁੰਦਾ ਸੀ, ਹੁਣ ਤਾਂ ਰੇਟ ਵੱਧ ਗਏ। ਰਾਹੁਲ ਗਾਂਧੀ ਇਸ ਗੱਲੋਂ ਖੁਸ਼ ਹੈ, ਚਲੋ ਮਹਿੰਗਾਈ ਦੇ ਜ਼ਮਾਨੇ 'ਚ ਮੇਰੀ ਕੀਮਤ ਵੱਧ ਗਈ, 500 ਤੇ ਜਾ ਵੜੀ, 350 ਵਾਲੇ ਤੋਂ 150 ਵੱਧ ਗਈ। ਦੁਖੀ ਨੇ ਵੜਿੰਗ, ਸੁਖਜਿੰਦਰ ਰੰਧਾਵਾ ਤੇ ਪ੍ਰਤਾਪ ਬਾਜਵਾ ਵੀ ਹੁਣ ਰੇਟ ਕਿਵੇਂ ਤੋੜੀਏ, ਵੀ ਤਾਂ 500 ਤੇ ਗੱਲ ਅੜ ਗਈ ਗਾਂ, ਉਹ ਵਿੱਚ ਬੰਦੇ ਬੰਦੇ ਪਾ ਕੇ ਸ਼ਾਇਦ ਰੇਟ ਤੋੜਨਗੇ। ਦੇਖੋ ਜੀ, ਅਸੀਂ ਤਾਂ ਉਹਨੂੰ ਲੈ ਕੇ ਆਉਣ ਨੂੰ ਫਿਰਦੇ ਸੀ, ਇੱਥੇ ਕੇਸ ਦੇ ਵਿੱਚ ਵਾਂਟਡ ਹੈ ਉਹ, ਵੀ ਇੱਥੇ ਉਹਦੀ ਪੁੱਛਗਿੱਛ ਕਰੀਏ, ਜੇ ਕੋਈ ਨਿਸ਼ਾਨਦੇਹੀ ਹੈ ਉਹ ਵੀ ਕਰੀਏ। ਪਰ ਹੁਣ ਗ੍ਰਹਿ ਮੰਤਰਾਲੇ ਨੇ ਭਾਰਤ ਦੇ ਨੇ ਇਹ ਕਹਿਤਾ ਵੀ ਉਹਨੂੰ ਤੁਸੀਂ ਫਿਜ਼ੀਕਲੀ ਲੈ ਕੇ ਨਹੀਂ ਜਾ ਸਕਦੇ। ਸੇਮ ਲਾਰੈਂਸ ਬਿਸ਼ਨੋਈ ਤੇ ਲੱਗਿਆ ਹੋਇਆ, ਸੇਮ ਉਹਨਾਂ ਨੇ ਅਨਮੋਲ ਬਿਸ਼ਨੋਈ ਤੇ ਲਾਤਾ। ਹੁਣ ਜੇ ਜਾਣਾ ਵੀ ਪਿਆ ਤਿਹਾੜ ਜੇਲ੍ਹ 'ਚ ਆਵਾਂਗੇ, ਕੋਈ ਗੱਲ ਨਹੀਂ। ਦੇਖੋ ਕੈਪਟਨ ਅਮਰਿੰਦਰ ਸਿੰਘ ਐਂ ਕਹਿ ਰਿਹਾ, ਉਹ ਵੀ ਮੈਨੂੰ ਗਾਲਾਂ ਕੱਢੀ ਜਾਂਦਾ ਹੈ, ਚੰਨੀ ਮੈਨੂੰ ਗਾਲਾਂ ਕੱਢੀ ਜਾਂਦਾ ਹੈ, ਵੜਿੰਗ, ਸੁਖਬੀਰ ਬਾਦਲ, ਤੇ ਮੈਂ ਇਹਨਾਂ ਸਾਰਿਆਂ ਨੂੰ ਇੱਕ ਸ਼ੇਅਰ ਸੁਣਾਉਣਾ ਚਾਹੁੰਦਾ ਜਾਂਦੇ ਜਾਂਦੇ। ਸਹਾਰਾ ਹੋ ਨਾ ਹੋ, मैं ले जाऊंगा नाव को साहिल पर। ਸਾਹਿਲ ਹੁੰਦਾ ਕਿਨਾਰਾ। सहारा हो ना हो, मैं ले जाऊंगा नाव को साहिल पर। हुनर मलाह में होता है, चप्पू में नहीं।